ਮੇਰਾ ਨਾਮ ਮਮਤਾ ਆ, ਇਸਲਾਮਾਬਾਦ ਮੁਹੱਲਾ ਆ ਤੇ ਮੇਰੀ ਕੱਲ ਬਾਰਿਸ਼ ਕਰਕੇ ਛੱਤ ਡਿੱਗ ਗਈ।
ਛੱਤ ਕਿੱਦਾਂ ਡਿੱਗੀ? ਪਰਿਵਾਰ ਕੀ ਕਰਦਾ ਘਰ ਦੇ?
ਪਰਿਵਾਰ ਮੇਰਾ ਮਜ਼ਦੂਰੀ ਕਰਦੇ ਆ।
ਕੌਣ ਕੌਣ ਹੈ ਪਰਿਵਾਰ?
ਹਾਂਜੀ, ਫੈਮਿਲੀ ਹੈ ਮੇਰੀ, ਮੇਰੇ ਮੈਂ ਆ, ਮੇਰੇ ਬੱਚੇ ਆ, ਮੇਰਾ ਦੇਰ ਹੈ, ਦਰਾਣੀ ਹੈ, ਹਸਬੰਡ ਹੈ।
ਕੌਣ ਕੌਣ ਹੈ? ਜੁਆਇੰਟ ਫੈਮਿਲੀ ਹੈ।
ਹਾਂਜੀ, ਜੁਆਇੰਟ ਫੈਮਿਲੀ।
ਤੇ ਜਿੱਦਾਂ ਅ, ਕੱਚੀ ਛੱਤ ਹੀ ਪਹਿਲੇ ਬਣਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਬਾਰਿਸ਼ਾਂ ਤੋਂ ਪਹਿਲੇ?
ਪਹਿਲਾਂ ਵੀ ਕੀਤੀ ਸੀ ਕੋਸ਼ਿਸ਼, ਪਰ ਅਸੀਂ ਨਹੀਂ ਕੀਤੀ ਕਿਉਂਕਿ ਇਹ ਬਾਰਿਸ਼ ਦਾ ਇੰਨਾ ਪਤਾ ਨਹੀਂ ਨਾ ਕਿ ਇੰਨੀ ਬਾਰਿਸ਼ ਆਣੀ ਹੈ ਤੇ ਉੱਦਾਂ ਹੀ ਲਪਾਈ ਕਰਦੇ ਰਹਿੰਦੇ ਹੈਗੇ, ਪਰ ਇੰਨਾ ਨਹੀਂ ਨਾ ਪਤਾ ਕਿ
ਹੂੰ। ਹੂੰ। ਹੁਣ ਕਿੱਦਾਂ ਗੁਜ਼ਾਰਾ ਕਰ ਰਹੇ ਹੋ? ਇੱਕ ਕਮਰੇ ਦੀ ਛੱਤ ਡਿੱਗੀ, ਇੱਕ ਕਮਰੇ 'ਚ ਕਿੱਦਾਂ ਗੁਜ਼ਾਰਾ ਕਰ ਰਹੇ ਹੋ?
ਕਿਰਾਏ ਤੇ ਰਹਿੰਦੇ ਪਏ ਆ।
ਕਿਰਾਏ ਤੇ ਰਹਿ ਰਹੇ ਹੋ।
ਹਾਂਜੀ।
ਬੰਟੀ ਜੀ।
ਹਾਂ, ਇੱਧਰ।
ਪ- ਪਰਸੋਂ ਦੀ ਡਿੱਗੀ ਜੇ ਛੱਤ ਜੀ ਤੇ ਦਿਹਾੜੀਦਾਰ ਬੰਦੇ ਆ ਜੀ ਤੇ
ਹੂੰ। ਹੂੰ। ਕਿੱਦਾਂ ਗੁਜ਼ਾਰਾ ਚੱਲ ਰਿਹਾ ਹੁਣ ਫਿਰ?
ਇੱਕ ਕਮਰੇ 'ਚ ਸੌਂਦੇ ਜੀ।
ਹੂੰ। ਜਿੱਦਾਂ ਦੀਵਾਰਾਂ ਵੀ ਡਿੱਗਣ ਵਾਲੀ ਆ ਤੇ ਪੂਰੇ ਦਾ ਪੂਰਾ ਮਕਾਨ ਡਿੱਗ ਸਕਦਾ ਹੈ, ਖਤਰਾ ਨਹੀਂ ਹੈ? ਖਤਰਾ ਨਹੀਂ ਮਹਿਸੂਸ ਹੁੰਦਾ?
ਖਤ
ਛੋਟੇ ਛੋਟੇ ਬੱਚੇ ਵੀ ਹੈ ਤੁਹਾਡੇ ਨਾਲ।
ਹਾਂ ਹਾਂਜੀ, ਇਹ ਤੇ ਹੈ, ਛੋਟੇ ਛੋਟੇ ਬੱਚੇ ਵੀ ਹੈਗੇ।
ਹੂੰ। ਤੇ ਫਿਰ ਹੋਰ ਕੋਈ ਜੁਗਾੜ ਕਿਉਂ ਨਹੀਂ ਕੀਤਾ, ਕੋਸ਼ਿਸ਼ ਕਿਉਂ ਨਹੀਂ ਕੀਤੀ?
ਐਮਸੀ ਸਾਹਿਬ ਨੂੰ ਕਿਹਾ ਦਾ ਜੀ, ਕਿਹਾ ਦਾ ਐਮਸੀ ਸਾਹਿਬ ਨੂੰ।
ਹਾਂ।
ਹੁਣ ਐਮਸੀ ਸਾਹਿਬ ਹੀ ਕਰਨਗੇ, ਹੁਣ ਕਾਗਜ਼ ਕੁਗਜ਼ ਬਣਾ ਕੇ ਦਿੱਤੇ ਇਹਨਾਂ ਨੇ, ਹੁਣ ਇਹੀ ਕਰਨਗੇ ਜੋ ਕਰਨਗੇ।
ਮਕਾਨ ਜਿੱਦਾਂ ਪੁਰਾਣਾ ਹੋ ਗਿਆ, ਆਪਣੇ ਤੌਰ ਤੇ ਕੋਸ਼ਿਸ਼ ਨਹੀਂ ਕੀਤੀ ਕਦੀ ਰਿਪੇਅਰ ਕਰਵਾਉਣ ਦੀ?
ਨਹੀਂ ਜੀ, ਦਿਹਾੜੀਦਾਰ ਬੰਦੇ ਆਪਾਂ ਕਿੱਥੋਂ ਕਰ ਸਕਦੇ ਹਾਂ।
ਨਹੀਂ ਕਰ ਸਕਦੇ।
ਹਾਂਜੀ।
ਕੀ ਨਾਂ ਆਪਣਾ ਔਰ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਗੁਰਮੀਤ ਬੀਬਾ ਜੀ, ਮੈਂ ਇਸਲਾਮਾਬਾਦ ਤੋਂ ਬਿਲੋਂਗ ਕਰਦਾ ਔਰ ਇਹ ਸਾਡੇ ਆ ਤਿੰਨ ਚਾਰ ਘਰਾਂ ਦੀਆਂ ਛੱਤਾਂ ਡਿੱਗੀਆਂ ਨੇ, ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਕੁਦਰਤੀ ਮਾਰ ਹੈ ਜੀ।
ਹੂੰ। ਹੂੰ।
ਤੇ ਆਪਣੀ ਇਹ ਵਾ ਵੀ ਗੁ- ਅਹ ਸਰਕਾਰ ਅੱਗੇ ਗੁਜ਼ਾਰਿਸ਼ ਹੈ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਮੁਆਵਜ਼ਾ ਦਿੱਤਾ ਜਾਵੇ।
ਦੇਖੋ, ਇਹ ਤਿੰਨ ਘਰ ਨੇ
ਹੂੰ।
ਤੇ ਇਹਦੀਆਂ ਛੱਤਾਂ ਇੱਕ ਤਾਂ ਪਰਸੋਂ ਹੀ ਡਿੱਗੀ ਹੈ, ਦੋ ਜਿਹੜੀਆਂ ਕੱਲ੍ਹ ਡਿੱਗੀ ਹੈ।
ਹੂੰ।
ਇਹ ਤੇ ਵਿਚਾਰੇ ਰੋਟੀ ਤੋਂ ਵੀ ਆਤਰ ਨੇ ਇਸ ਵੇਲੇ।
ਹੂੰ।
ਇਹਨਾਂ ਨੂੰ ਕੋਈ ਸਰਕਾਰ ਦਾ ਬੰਦਾ, ਕੋਈ ਸਰਕਾਰ ਦਾ ਬੰਦਾ, ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਕੋਈ ਉੱਗ ਸੁੱਗ ਇਹਨਾਂ ਦੀ ਨਹੀਂ ਕਿਸੇ ਦੇ ਲਈ, ਨਾ ਕੋਈ ਆਇਆ। ਇਹ ਮੁਹੱਲੇ ਵਾਲਿਆਂ ਨੇ ਵਿਚਾਰਿਆਂ ਰਲ ਮਿਲ ਕੇ ਇਹਨਾਂ ਨੂੰ ਇੱਥੋਂ ਸਮਾਨ ਕੱਢ ਕੇ ਆ ਬਾਹਰ ਰੱਖਿਆ, ਕੁਛ ਕਿਰਾਏ ਤੇ ਚਲ ਗਏ, ਉੱਥੇ ਦਿੱਤਾ ਇਹਨਾਂ ਆਪਣੇ ਘਰਾਂ 'ਚ ਲੋਕਾਂ ਨੇ ਇਹਨਾਂ ਨੂੰ ਠਹਿਰਾਇਆ ਦਾ।
ਹੂੰ।
ਮੇਰੇ ਕੋਲ ਜਿੰਨਾ ਹੋਏਗਾ ਮੈਂ ਆਪਣੇ ਤੌਰ ਤੇ ਇਹਨਾਂ ਦਾ ਕਰਨਾ ਵਾ, ਕਿਉਂ ਮੇਰੀ ਤੇ ਜ਼ਿੰਮੇਵਾਰੀ ਹੈ।
ਛੱਤਾਂ ਡਿੱਗਣ ਨਾਲ ਕੋਈ ਸਮਾਨ ਦਾ ਨੁਕਸਾਨ ਵੀ ਹੋਇਆ ਕੋਈ?
ਬਹੁਤ ਜ਼ਿਆਦਾ ਇਹਨਾਂ ਦਾ ਸਮਾਨ ਜਿਹੜਾ ਸਾਰਾ ਹੀ ਟੁੱਟ ਭੱਜ ਗਿਆ ਵਾ। ਮੇਰਾ ਖਿਆਲ ਆ ਵੀ ਤਵਾ ਵੱਜਿਆ ਹੋਣਾ ਲੋਹੇ ਦਾ, ਬਾਕੀ ਜਿਹੜਾ ਸਾਰਾ ਟੁੱਟ ਟੁੱਟ ਗਿਆ।
ਤੁਹਾਨੂੰ ਤਿੰਨ ਸਾਲ ਹੋ ਗਏ ਐਮਸੀ ਬਣੇ, ਤੁਸੀਂ ਪਹਿਲੇ ਕੋਸ਼ਿਸ਼ ਕਿਉਂ ਨਹੀਂ ਕੀਤੀ ਗ੍ਰਾਂਟ ਦਵਾਉਣ ਦੀ ਇਹਨਾਂ ਨੂੰ?
ਦੇਖੋ, ਮੈਂ ਤੇ ਤੁਹਾਨੂੰ ਦੱਸਣ ਡਿਆ ਵੀ ਗ੍ਰਾਂਟ ਦਿਵਾਉਣ ਦੀ ਕੋਸ਼ਿਸ਼ ਮੈਂ ਤਾਂ ਸਾਰੀਆਂ ਗ੍ਰਾਂਟਾਂ ਦਵਾਈਆਂ, ਇਹਨਾਂ ਦੀ ਕੋਈ ਕਾਗਜ਼ਾਂ ਦੇ ਵਿੱਚ ਕੋਈ ਹੈਗਾ ਹਿਸਾਬ ਕਿਤਾਬ, ਉਹ ਨਹੀਂ ਠੀਕ। ਹੁਣ ਮੈਂ ਆਪ ਇਹਨਾਂ ਦੇ ਨਾਲ ਜਾ ਜਾ ਕੇ ਦਫ਼ਤਰਾਂ ਦੇ ਵਿੱਚ ਇਹਨਾਂ ਦੇ ਕਾਗਜ਼ ਤਿਆਰ ਕਰਵਾ ਕੇ ਤੇ ਗ੍ਰਾਂਟ ਇਹਨਾਂ ਦੀ ਅਪਲਾਈ ਕੀਤੀ।
ਉਸ ਤੋਂ ਪਹਿਲਾਂ ਕੀ ਉਪਰਾਲਾ ਕਰ ਰਹੇ ਹੋ ਇਹਨਾਂ ਨੂੰ, ਕੀ ਇਹਨਾਂ ਦੀ?
ਉਸ ਤੋਂ ਅ, ਵੇਖੋ, ਇਹਨਾਂ ਦਾ ਹੁਣ ਇਹਨਾਂ ਨੂੰ ਅੰਦਰ ਤਾਂ ਵਾੜਨਾ ਹੀ ਹੈ, ਛੱਤਾਂ ਇਹਨਾਂ ਦੀਆਂ ਮੈਂ ਬਦਲਣ ਲੱਗਾ ਆ।
ਹੂੰ।
ਬਾਰਿਸ਼ ਹਟਣ ਦੀ ਦੇਰ ਆ, ਨਾਲ ਹੀ ਅਸੀਂ ਤਿਆਰ ਬੈਠੇ ਆ, ਸਮਾਨ ਲੈਣ ਦਾ ਸਾਰਾ ਹੀ।
ਹੂੰ।
ਬਸ ਆਪ ਆਪਣੇ ਤੌਰ ਤੇ ਅਸੀਂ।
ਆਪਣੇ ਤੌਰ ਤੇ ਕਰੋ, ਕਿੰਨੇ ਘਰਾਂ ਦੀ ਕਰਵਾਓਗੇ?
ਤਿੰਨਾਂ ਦੀ ਮੈਂ ਡੀਸੀ ਸਾਹਿਬ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਮੁਹੱਲੇ 'ਚ ਆਪਣਾ ਪ੍ਰਸ਼ਾਸਨ ਦੇ ਬੰਦੇ ਭੇਜਣ, ਇਹਨਾਂ ਦਾ ਜਾਇਜ਼ਾ ਲੈਣ, ਜੋ ਇਹਨਾਂ ਦਾ ਮੁਆਵਜ਼ਾ ਬਣਦਾ ਦੇਣ। ਐਮਐਲਏ ਸਾਹਿਬ ਨੇ ਮੈਨੂੰ ਖਾਸ ਕਰਕੇ ਡਿਊਟੀ ਲਾਈ ਹੈ ਵੀ ਇਹਨਾਂ ਦਾ ਛੱਤਾਂ ਜ਼ਰੂਰ ਪਾ ਕੇ ਦੇਣੀ।